ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਐਮ ਪੋਜ਼ਿਟਿਵ ਵਾਈਬ ਚੈਨਲ ਦੇ ਵਿੱਚ ਸਵਾਗਤ ਹੈ। ਅਸੀਂ ਬਹੁਤ ਟਾਈਮ ਬਾਅਦ ਵੀਡੀਓ ਕੋਈ ਵੀਡੀਓ ਬਣਾ ਰਹੇ ਹਾਂ ਤੇ ਉਹਦਾ ਕਾਰਨ ਇਹ ਹੈ ਕਿ ਮੰਮੀ ਦੇ ਅਸੀਂ ਗੋਡੇ ਬਦਲਵਾਏ ਸੀਗੇ, ਤਾਂ ਕਰਕੇ ਥੋੜਾ ਉਧਰ ਉਲਝ ਗਏ ਸੀ ਤੇ ਕੋਈ ਕੁਕਿੰਗ ਦਾ ਸਪੈਸ਼ਲ ਕੁਝ ਬਣਾ ਨਹੀਂ ਪਾਏ ਜਾਂ ਕੋਈ ਐਕਟੀਵਿਟੀ ਜ਼ਿਆਦਾ ਮਤਲਬ ਹੋ ਨਹੀਂ ਪਾਈ। ਤਾਂ ਫਿਰ ਹੁਣ ਇਸ ਤੋਂ ਬਾਅਦ ਮੰਮੀ ਮਹੀਨੇ ਬਾਅਦ ਰਿਕਵਰ ਹੋ ਗਏ ਨੇ ਚੰਗੀ ਤਰ੍ਹਾਂ, ਤਾਂ ਮੰਮੀ ਦਾ ਕੁਝ ਬਣਾਉਣ ਨੂੰ ਜੀ ਕਰ ਰਿਹਾ ਸੀਗਾ, ਤਾਂ ਮੰਮੀ ਕਹਿੰਦੇ ਮੈਂ ਤੁਹਾਨੂੰ ਆਲੂ ਵਾਲੇ ਪਰੌਂਠੇ ਬਣਾ ਕੇ ਖਵਾਉਣੀ ਆ। ਤਾਂ ਮੰਮੀ ਦੀ ਪਹਿਲੀ ਰਸੋਈ ਆਪਰੇਸ਼ਨ ਤੋਂ ਬਾਅਦ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਮੰਮੀ ਹੁਣ ਇਹਦੇ ਵਿੱਚ ਆਪਾਂ ਕਿਵੇਂ ਕਿਵੇਂ ਮਤਲਬ ਤੁਸੀਂ ਆ ਸਮਾਨ ਰੱਖਿਆ ਹੋਇਆ, ਕੀ ਕੀ ਮਤਲਬ ਚਾਹੀਦਾ ਗਾ? ਪਹਿਲਾਂ ਆਪਾਂ ਕੀ ਕੀਤਾ ਸੀ?
ਪਹਿਲਾਂ ਤਾਂ ਮਨਵੀਰ ਆਪਾਂ ਵੀ ਆਲੂ ਹੀ ਉਹ ਕੀਤੇ ਸੀਗੇ, ਉਬਾਲ ਕੇ ਤੇ ਇਹਨਾਂ ਨੂੰ ਛਿੱਲ ਕੇ ਤੇ ਬਸ ਠੰਡੇ ਕਰ ਲਏ।
ਉਬਾਲ ਕੇ। ਕਿੰਨੇ ਆਲੂ ਵਾਲੇ ਆਪਾਂ?
ਆਲੂ ਐਂ ਦੇਖ ਲਓ ਵੀ ਜਿਵੇਂ ਇੱਕ ਪਰੌਂਠੇ ਦਾ ਇੱਕ ਆਲੂ, ਨਾ ਬਾਹਲਾ ਵੱਡਾ ਨਾ ਛੋਟਾ, ਦਰਮਿਆਨਾ ਜਿਹਾ ਜਿਵੇਂ ਆਲੂ ਹੁੰਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਹਾਂ, ਵੀ ਜਿੰਨੇ ਆਪਾਂ ਪੰਜ ਸੱਤ ਪਰੌਂਠੇ ਬਣਾਉਣੇ ਉਨੇ ਹੀ ਆਲੂ ਕਰ ਲਏ।
ਠੀਕ ਹੈ। ਤੇ ਇਹਨੂੰ ਆਪਾਂ ਕਿੰਨੇ ਕੁ ਟਾਈਮ ਲਈ ਠੰਡਾ ਕਰ ਲਾਂਗੇ ਮਤਲਬ?
ਹਾਂ ਹਾਂ, ਠੰਡੇ ਜਮਾ ਠੰਡਾ ਹੋ ਜੇ ਮਤਲਬ।
ਹਾਂ ਹਾਂ।
ਹਾਂ, ਤੇ ਫਿਰ ਆਹ ਦੇਖੋ ਮੇਥੀ ਰੱਖ ਲਈ ਥੋੜੀ ਜਿਹੀ, ਤੇ ਆਹ ਹਰੀ ਮਿਰਚ, ਅਦਰਕ ਹਨਾ, ਲਸਣ ਤੇ ਪਿਆਜ਼, ਤੇ ਆਹ ਧਨੀਆ ਹੋ ਗਿਆ, ਆਹ ਅਜਵਾਇਣ ਹੋ ਗਈ।
ਤੇ ਫਿਰ ਹੂੰ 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 ਹੂੰ
ਇਹ ਇੰਨਾ ਕੀ ਸਮਾਨ ਪਾਵਾਂਗੇ ਕਿਉਂਕਿ ਐਂ ਵੀ ਹੁਣ ਗਰਮੀ ਹੈਗੀ, ਨਹੀਂ ਤਾਂ ਅਦਰਕ ਵਗੈਰਾ ਵੀ ਪੈ ਜਾਂਦਾ।
ਹਾਂਜੀ, ਠੀਕ ਹੈ,
ਚਲੋ, ਤੇ ਆ ਪਹਿਲਾਂ ਤਾਂ ਥੋੜਾ ਜਿਹਾ ਨਮਕ ਇਹਦੇ ਵਿੱਚ ਪਾ ਲਾਂਗੇ ਆਟੇ 'ਚ।
ਆਟੇ ਦੇ।
ਹਾਂ, ਉਹ ਫਿਰ ਐਂ ਹੁੰਦਾ ਵੀ ਕਈ ਵਾਰੀ ਨਾ ਕਿਤੇ ਨਹੀਂ ਆਉਂਦਾ ਗਾ ਇਹ ਆਲੂ, ਤੇ ਫਿਰ ਉਹ ਪਰੌਂਠਾ ਫਿੱਕਾ ਜਿਹਾ ਨਹੀਂ ਲੱਗਦਾ ਆਪਾਂ ਨੂੰ।
ਹੂੰ ਹੂੰ ਠੀਕ ਹੈ, ਠੀਕ ਹੈ।
ਹਾਂ,
ਤੇ ਮੰਮੀ ਆਪਾਂ ਸਮਾਨ ਸਾਰਾ ਪਹਿਲਾਂ ਕਿਉਂ ਨਹੀਂ ਰਲਾ ਕੇ ਰੱਖਦੇ, ਫਿਰ ਬਾਅਦ ਚੋਂ ਰਲਾਵਾਂਗੇ?
ਨਹੀਂ ਉਹ ਐਂ ਹੁੰਦਾ ਵੀ ਜੇ ਪਹਿਲਾਂ ਰਲਾਏ ਫਿਰ ਪਾਣੀ ਜਿਹਾ ਨਿਕਲ ਜਾਂਦਾ।
ਅੱਛਾ, ਫਿਰ ਤੁਰਤ ਪੈਰ ਫਿਰ ਉਹ।
ਹਾਂ, ਤੁਰਤ, ਹਾਂ, ਨਾਲ ਦੀ ਨਾਲ ਹੀ ਬਸ ਫਿਰ ਸਾਰਾ ਕੁਝ ਪਾ ਦਿਆਂਗੇ ਆਪਾਂ।
ਹੂੰ ਆਟਾ ਫਿਰ ਮੰਮੀ ਕਿਵੇਂ ਜੇ ਵੀ ਢਿੱਲਾ ਜਾਂ ਕਰੜਾ ਕਿਵੇਂ?
ਆਹ ਦੇ ਆਹ ਦੇਖ ਮਨਵੀਰ, ਹੁਣ ਮੈਂ ਆਟਾ ਗੁੰਨੂਗੀ ਨਾ, ਜਿਹੜਾ ਆਪਾਂ ਆਪਾਂ ਰੋਟੀ ਬਣਾਉਣੇ ਆ ਉਹਦੇ ਨਾਲ ਇਹ ਆਟਾ ਕਾਫੀ ਢਿੱਲਾ ਹੀ ਹੁੰਦਾ ਹੈ, ਕਿਉਂਕਿ ਹਾਂ ਉਹ ਊਂ ਤਾਂ ਫਿਰ ਐਂ ਆ ਵੀ ਵਿੱਚੋਂ ਨਿਕਲਣ ਲੱਗ ਜਾਂਦੇ ਆਲੂ, ਤੇ ਜੇ ਆਪਾਂ ਐਂ ਹੁਣ ਤੁਸੀਂ ਦੇਖੋਗੇ ਬਣੇ ਵੇ ਆਲੂਆਂ ਨੇ ਜਮੇ ਨਹੀਂ ਨਿਕਲਣਾ ਗਾ।
ਹਾਂ, ਅੱਛਾ, ਵੀ ਤਾਂ ਕਿ ਉਹ ਫੈਲ ਜਾਂਦਾ ਨਾ। ਸਾਡੇ ਮੰਮੀ ਪਰੌਂਠੇ ਬਣਾਉਣ 'ਚ ਬਹੁਤ ਮਾਹਿਰ ਨੇ, ਅਸੀਂ ਕਹਿੰਦੇ ਰਹਿੰਦੇ ਤੁਸੀਂ ਰੇਹੜੀ ਲਗਾ ਲਓ ਪਰੌਂਠਿਆਂ ਦੀ, ਐ ਵਿਕੂ।
ਹੁਣ ਗੋਡੇ ਬਦਲਾ ਲਏ, ਹੁਣ ਨਵੇਂ ਬਣ ਗਏ, ਹੁਣ ਦੇਖਾਂਗੇ।
ਹਾਂ, ਹੁਣ ਮੰਮੀ ਦੇ ਨਵੇਂ ਪਰੌਂਠੇ ਨਵੀਂ ਮੰਮੀ ਤੋਂ ਖਾਏ। ਮੰਮੀ ਨੇ ਵੈਸੇ ਇੱਕ ਗੱਲ ਦੱਸਦਾ ਵੀ ਰਿਕਵਰ ਬਹੁਤ ਫਾਸਟ ਕੀਤਾ। ਜਿਹੜੇ ਲੋਕ ਸੋਚਦੇ ਆ ਨਾ ਆਪਾਂ ਗੋਡੇ ਬਦਲਾਉਣੇ ਆ, ਘਬਰਾਉਂਦੇ ਆ ਵੀ ਫਿਰ ਕਿਵੇਂ ਰਿਕਵਰੀ ਹੋਊਗੀ ਜਾਂ ਫਿਰ ਕਿਤੇ ਹਾਏ ਵੀ ਪਹਿਲਾਂ ਤੋਂ ਹੀ ਜ਼ਿਆਦਾ ਨਾ ਖਰਾਬ ਹੋ ਜਾਏ, ਤੁਹਾਡੇ ਸਾਹਮਣੇ ਮੰਮੀ ਖੜੇ ਨੇ ਆਪਣੇ ਪੈਰਾਂ ਤੇ, ਤੁਰਦੇ ਵੀ ਬਹੁਤ ਵਧੀਆ ਨੇਗੇ। ਮਤਲਬ ਮਹੀਨੇ ਦੇ ਵਿੱਚ ਇਹ ਤੁਰਨ ਫਿਰਨ ਵਧੀਆ ਲੱਗ ਗਏ ਤੇ ਐਕਸਰਸਾਈਜ਼ ਦਾ ਵੀ ਇਹਨਾਂ ਨੇ ਸਾਰਾ ਕੁਝ ਜਿਵੇਂ ਕੀਤਾ। ਡਾਈਟ ਦਾ ਥੋੜਾ ਘੱਟ ਧਿਆਨ ਰੱਖਦੇ ਆ, ਉਹ ਅਸੀਂ ਕਹਿੰਦੇ ਰਹਿਣੇ ਆ, ਤੇ ਪਰ ਵਧੀਆ ਆਪਦਾ ਰਿਕਵਰ ਹੋ ਜਾਂਦਾ ਬੰਦਾ ਮਹੀਨੇ ਡੇਢ ਮਹੀਨੇ ਦੇ ਵਿੱਚ। ਤਾਂ ਮੈਂ ਮਤਲਬ ਅਸੀਂ ਕਵਾਂਗੇ ਕਿ ਕਰਾਉਣਾ ਚਾਹੀਦਾ ਜਿਹੜੇ ਲੋਕਾਂ ਨੂੰ ਜ਼ਿਆਦਾ ਹੀ ਪ੍ਰੋਬਲਮ ਆ ਰਹੀ ਹੈ।
ਸੱਤ ਮਾਰਚ ਨੂੰ ਹੀ ਹੋਇਆ ਜੀ ਆਪਰੇਸ਼ਨ, ਤੇ ਬਾਕੀ ਸਟੈਂਡ ਵਗੈਰਾ ਵੀ ਹੁਣ ਤਾਂ ਛੱਡਤਾ।
ਹੁਣ ਮੰਮੀ ਆਪਣਾ ਆਟਾ ਤੁਸੀਂ ਗੁੰਨ ਲਿਆ ਹਨਾ, ਤੇ ਥੋੜਾ ਜਿਹਾ ਨੇੜੇ ਕਰਕੇ ਦਿਖਾ ਦਿੰਨੇ ਆਪਾਂ ਵੀ ਕਿੰਨਾ ਕੈਵੇਂ ਢਿੱਲਾ ਜਿਹਾ ਹਨਾ।
ਹਾਂ, ਆਹ ਦੇਖੋ ਆਟਾ ਪਤਲਾ ਆ, ਵਿੱਚ ਵਿੱਚ ਉਂਗਲਾਂ ਜਿਹੀਆਂ ਖੁੱਬਦੀਆਂ। ਆਹ ਦੇਖੋ, ਤੇ ਇਹ ਨਾ ਘੱਟ ਤੋਂ ਘੱਟ ਪੰਦਰਾਂ ਵੀਹ ਮਿੰਟ ਪਿਆ ਰਹੂਗਾ ਆਟਾ।
ਹੂੰ, ਠੀਕ ਹੈ।
ਉਸ ਤੋਂ ਬਾਅਦ ਬਸ ਫਿਰ ਆਪਾਂ ਪਰੌਂਠੇ ਬਣਾਉਣੇ ਸ਼ੁਰੂ ਕਰ ਦਾਂਗੇ।
ਹਾਂ, ਉਦੋਂ ਤੱਕ ਸੈੱਟ ਹੋ ਜਾਊਗਾ ਆਟਾ।
ਹਾਂ ਹਾਂ, ਆਟਾ ਸੈੱਟ ਹੋ ਜੂ।
ਜਿੰਨੇ ਚ ਆਪਣਾ ਆਟਾ ਸੈੱਟ ਹੁੰਦਾ ਹਨਾ ਪੰਦਰਾਂ ਕੁ ਮਿੰਟਾਂ ਦੇ ਵਿੱਚ, ਉਨੇ ਚ ਆਪਾਂ ਆਪਦਾ ਸਾਰਾ ਜਿਹੜਾ ਮਟੀਰੀਅਲ ਆਲੂ ਵਾਲਾ ਉਹ ਤਿਆਰ ਕਰ ਲੈਂਦੇ ਆ।
ਹਾਂਜੀ, ਆਹ ਨਮਕ ਪਾਤਾ ਜੀ ਪਹਿਲਾਂ।
ਹਾਂ, ਇਹ ਆਪਣੇ ਮਤਲਬ ਟੇਸਟ ਦੇ।
ਆਪਣੇ ਹਾਂ ਸਵਾਦ ਅਨੁਸਾਰ, ਜਿੰਨਾ ਕੁ ਕੋਈ ਘੱਟ ਖਾਂਦਾ ਵੱਧ ਖਾਂਦਾ ਉਸ ਹਿਸਾਬ ਨਾਲ।
ਹੂੰ, ਮਿਰਚ ਆਪਾਂ ਤਿੰਨ ਹਰੇ ਵਾਲੀਆਂ ਪਾ ਲਈਆਂ ਸੀ।
ਮਿਰਚ, ਹਾਂਜੀ, ਮਿਰਚ ਤਿੰਨ ਹਰੀਆਂ ਪਾਈਆਂ ਤੇ ਆਹ ਹੱਥ ਦੀ ਕੁੱਟੀ ਮਿਰਚ ਹੈ
ਹੂੰ,
ਤੇ ਆਹ ਧਨੀਆ ਹੋ ਗਿਆ ਤੇ ਆਹ ਤਿੰਨੇ ਚੀਜ਼ਾਂ,
ਲਸਣ, ਪਿਆਜ਼ ਤੇ ਹਰੀ ਮਿਰਚ
ਹਰੀ ਮਿਰਚ ਤੇ ਆਹ ਹੋ ਗਈ ਮੇਥੀ,
ਸੁਕਾਈ ਹੋਈ ਹੈ ਨਾ, ਕਸੂਰੀ ਮੇਥੀ। ਹੂੰ,
ਹੱਥ ਹਾਂ ਸੁੱਕੀ ਮੇਥੀ। ਤੇ ਹੁਣ ਇਹਨੂੰ ਆਪਾਂ ਸਾਰੇ ਨੂੰ ਰਲਾ ਲਾਂਗੇ।
ਇਹ ਮਤਲਬ ਕਰੜਾ ਜਿਹਾ ਹੋਣਾ ਚਾਹੀਦਾ। ਹੁਣ ਠੰਡਾ ਹੋ ਗਿਆ ਨਾ, ਕਰੜਾ ਜਿਹਾ ਹੋ ਗਿਆ, ਤੇ ਫਿਰ ਜਦੋਂ ਪੇੜਾ ਵੇਲਾਂਗੇ ਐਵੇਂ ਜੇ ਨਹੀਂ ਹੈਗਾ ਵੀ ਉਹ ਚਿਪਕੀ ਜਿਹਾ ਜਾਊਗਾ।
ਹਾਂ ਹਾਂ, ਇਹ ਇਹ ਮਨਵੀਰ ਪਤਾ ਕੀ ਹੈ, ਠੰਡਾ ਕਰਕੇ ਤਾਂ ਪਾਉਣਾ ਪੈਂਦਾ ਵੀ ਜਿਹੜਾ ਆਪਾਂ ਨਮਕ ਗਰਮ ਚ ਪਾ ਦਿੰਦੇ ਆ ਫਿਰ ਉਹ ਨਮਕ ਪਾਣੀ ਛੱਡ ਜਾਂਦਾ ਹੈ, ਠੀਕ ਹੈ ਨਾ।
ਹੂੰ ਹੂੰ, ਉਹ ਢਿੱਲਾ ਕਰ। ਹੂੰ
ਹੁਣ ਜਿਵੇਂ ਜਮਾਂ ਠੰਡਾ ਹੈ, ਹੁਣ ਇਹਨੇ ਪਾਣੀ ਨਹੀਂ ਛੱਡਣਾ ਗਾ।
ਹੂੰ,
ਅਜਮੈਣ ਰਹਿ ਗਈ।
ਹਾਂ, ਅਜਵਾਇਣ ਵੀ ਥੋੜੀ ਜਿਹੀ ਪਾ ਦਾਂਗੇ ਕਿਉਂਕਿ ਇਹਦੇ ਨਾਲ ਹਾਜ਼ਮਾ ਸਹੀ ਰਹਿੰਦਾ, ਕਿਉਂਕਿ ਆਲੂ ਥੋੜੇ ਬੈਵਾਦੀ ਵਾਲੇ ਹੁੰਦੇ ਆ। ਬਾਕੀ ਤੁਸੀਂ ਆਪਦੇ ਹਿਸਾਬ ਨਾਲ ਜਿਵੇਂ ਗਰਮ ਮਸਾਲਾ ਵਗੈਰਾ ਪਾ ਸਕਦੇ ਹੋਗੇ ਮੌਸਮ ਦੇ ਹਿਸਾਬ ਨਾਲ।
ਹਲੋ ਜੀ, ਹੋ ਗਿਆ ਤਿਆਰ।
ਚਲੋ ਜੀ, ਹੁਣ ਆਪਾਂ ਆਪਣਾ ਪਰੌਂਠੇ ਬਣਾਉਣ ਬਣਾਉਣਾ ਸਟਾਰਟ ਕਰਦੇ ਹਾਂ। ਪੇੜਾ ਆਪਾਂ ਮਤਲਬ ਨਾ ਜ਼ਿਆਦਾ ਭਾਰਾ ਤੇ ਨਾ ਹੀ ਜ਼ਿਆਦਾ ਉਹ ਲੈਣਾ ਹਨਾ ਵੀ।
ਹਾਂ, ਪੇੜਾ ਤਾਂ ਭਾਵੇਂ ਜਿੱਡੇ ਮਰਜ਼ੀ ਬਣਾ ਲਓ, ਤਵੇ ਜਿੱਡੇ ਵੀ ਬਣ ਜਾਂਦੇ ਆ, ਉਹ ਤਾਂ ਆਪਦੇ ਉਹਦੇ ਸਾਰੇ ਦੀ ਗੱਲ ਹੈ।
ਹਾਂ।
ਦੋ ਤਿੰਨ ਪੇੜੇ ਨਾ ਇਕੱਠੇ ਬਣਾ ਕੇ ਰੱਖਦੀ ਹਾਂ, ਕਿਉਂਕਿ ਮੈਂ ਕਾਫੀ ਦਿਨਾਂ ਬਾਅਦ ਲੱਗੀ ਹਾਂ ਨਾ, ਫਿਰ ਮੇਰੇ ਤੋਂ ਅੱਜ ਕੰਮ ਓਨਾ ਜਲਦੀ ਹੋ ਨਹੀਂ ਰਿਹਾ ਗਾ।
ਹੂੰ, ਮੰਮੀ ਜਿਹੜਾ ਚੱਕਲਾ ਗਾ ਮੰਮੀ ਦੇ ਲਈ ਸਪੈਸ਼ਲ ਹੈ ਇਹ।
ਹੈਂ,
ਕਿਉਂ ਮੰਮੀ, ਇਹ ਬਹੁਤ ਕਿੰਨੇ ਸਾਲ ਪੁਰਾਣਾ ਹੋਊਗਾ ਇਹ?
ਇਹ ਘੱਟ ਤੋਂ ਘੱਟ ਪੈਂਤੀ ਸਾਲ ਪੁਰਾਣਾ।
ਹੂੰ, ਇਹ ਇਹਦੀ ਕੀ ਖਾਸੀਅਤ ਕੀ ਹੈ ਜਿਹੜਾ ਇੰਨਾ ਸਾਲ ਰੱਖਿਆ ਹੋਇਆ ਇਹ?
ਇਹ ਖਾਸੀਅਤ ਇਹ ਹੈ ਕਿ ਇਹ ਮੇਰੇ ਨਾ ਵੀ ਮਤਲਬ ਪਾਪੇ ਨੇ ਬਣਾ ਕੇ ਦਿੱਤਾ ਸੀ।
ਮੰਮੀ ਦੇ ਪਾਪਾ ਜੀ ਨੇ।
ਹਾਂ,
ਆ ਹੁਣ ਆਪਾਂ ਜਿਹੜੇ ਪੇੜੇ ਤੇ ਆ ਆਪਾਂ ਘਿਓ ਲਾ ਲਿਆ ਪਹਿਲਾਂ ਅੰਦਰ ਨਾ, ਕਿਉਂਕਿ ਫਿਰ ਉਹ ਫਲਫੀ ਜਿਹਾ ਹੋ ਜਾਂਦਾ, ਫੁੱਲਦਾ ਗਾ ਫਿਰ ਵਧੀਆ।
ਆਹ ਦੇਖੋ ਜੀ, ਜਿੰਨਾ ਹੀ ਮਤਲਬ ਆਹ ਦੇਖੋ ਪੇੜਾ ਓਨਾ ਹੀ ਆ ਵਿੱਚ ਆਲੂ ਹੈ। ਇਹ ਪਤਲਾ ਹੋਣ ਕਰਕੇ ਆ ਦੇਖੋ, ਇਹਨੂੰ ਜਿੱਧਰ ਨੂੰ ਮਰਜ਼ੀ ਮੋੜ ਸਕਦੇ ਆਪਾਂ।
ਹੂੰ,
ਇਹ ਆਹ ਦੇਖੋ, ਇਹਨੂੰ ਥੋੜਾ ਜਿਹਾ ਹਲਕਾ ਜਿਹਾ ਦਬਾ ਦਿਓ ਬਸ ਇਸ ਤਰ੍ਹਾਂ ਕਰਕੇ।
ਹੂੰ। ਤੇ ਹੁਣ ਇਹਨੂੰ ਜ਼ਿਆਦਾ ਐਵੇਂ ਵੀ ਨਹੀਂ ਹੈਗਾ ਵੀ ਬਹੁਤ ਐਵੇਂ ਦੱਬ ਕੇ ਵੇਲਣਾ, ਹੌਲਾ ਹੌਲਾ ਬੋਲ ਵੇਲੀ ਜਾਓ।
ਹਾਂ, ਨਹੀਂ ਜ਼ਿਆਦਾ ਦਬਾ, ਹਲਕਾ ਹਲਕਾ ਜਿਹਾ ਬਸ ਐ ਉੱਪਰੋਂ ਉੱਪਰੋਂ ਵੇਲੀ ਜਾਵੇ, ਬਾਹਲਾ ਦਬਾਉਣਾ ਨਹੀਂਗਾ, ਕਿਉਂ ਐ ਫਿਰ ਵਿੱਚੋਂ ਨਿਕਲ ਜਾਂਦਾ, ਊਂ ਤਾਂ ਕੁਛ ਨਹੀਂ ਹੁੰਦਾ ਗਾ।
ਹਾਂ ਹਾਂ, ਵੈਸੇ ਤੇ ਆਪਦੇ ਆਪ ਹੀ ਐਵੇਂ ਫੈਲੀ ਜਾਂਦੇ ਆਲੂ ਫਿਰ।
ਹਾਂ, ਆਹ ਦੇਖੋ ਪਿਛਲਾ ਹਿੱਸਾ ਸੇ ਦੇਖੋ।
ਹੂੰ। ਹੁਣ ਇਹ ਫਟਦਾ ਨਹੀਂ ਹੈਗਾ ਬਿਲਕੁਲ ਵੀ। ਨਹੀਂ, ਜ਼ਿਆਦਾਤਰ ਜਿਹੜੇ ਲੋਕ ਬਣਾਉਂਦੇ ਹੈਗੇ ਆਲੂ ਦੇ ਪਰਾਂਠੇ, ਉਹ ਫਟ ਜਾਂਦੇ ਆ, ਆਪਾਂ ਨੂੰ ਉਹ ਦਿੱਕਤ ਰਹਿੰਦੀ ਆ। ਤਾਂ ਜੇ ਆਪਾਂ ਆਟਾ ਢਿੱਲਾ ਰੱਖਿਆ ਤੇ ਆਲੂ ਥੋੜੇ ਜਿਹੇ ਵਧੀਆ ਪਹਿਲਾਂ ਠੰਡੇ ਕਰਕੇ ਉਹਨਾਂ 'ਚ ਸਮਾਨ ਪਾਇਆ, ਤਾਂ ਉਹ ਫਿਰ ਉਹ ਨਾਲ ਦੀ ਨਾਲ ਵਿਲੀ ਜਾਂਦਾ ਗਾ। ਤੇ ਸਾਰੇ ਪਾਸੇ ਮਟੀਰੀਅਲ ਵੀ ਉਨਾ ਹੀ ਉਨਾ ਹੋਊਗਾ, ਇਹ ਨਹੀਂ ਹੈਗਾ ਕਿ ਇੱਕ ਥਾਂ ਜ਼ਿਆਦਾ ਇੱਕ ਥਾਂ ਘੱਟ, ਉਹ ਸਾਰੀ ਜਗ੍ਹਾ ਉਨਾ ਹੀ ਉਨਾ ਆਇਆ ਗਾ। ਮੈਂ ਵੀ ਪਰੌਂਠੇ ਮੰਮੀ ਤੋਂ ਹੀ ਬਣਾਉਣੇ ਸਿੱਖੇ ਨੇ।
ਇੱਕ ਚੀਜ਼ ਹੋਰ ਹੈ ਜੀ, ਆਹ ਨਾ ਦੇਖੋ ਤੁਸੀਂ ਜਿਹੜੇ ਆਪਣੇ ਸਾਈਡਾਂ ਨਾ ਰੋਟੀ ਦੀਆਂ, ਜਦੋਂ ਵੇਲਦੇ ਆਪਾਂ, ਇਹ ਥੋੜ੍ਹੀਆਂ ਪਤਲੀਆਂ ਰੱਖਣੀਆਂ ਚਾਹੀਦੀਆਂ। ਆਹ ਦੇਖੋ, ਆਹ ਸਾਈਡਾਂ ਨੇ ਜਿਹੜੀਆਂ ਪਤਲੀਆਂ ਰੱਖਣੀਆਂ ਚਾਹੀਦੀਆਂ।
ਫਿਰ ਉਹ ਮੋਟਾ ਜਿਹਾ ਨਹੀਂ ਬਣ। ਹੂੰ।
ਆਹ ਦੇਖੋ ਜਿਵੇਂ ਪਤਲੀ ਪਰਤ ਹੁੰਦੀ ਹੈ ਇਹਦੀ ਰੋਟੀ ਦੀ, ਉਹ ਫਿਰ ਨਾਲ ਤਾਂ ਐ ਨਹੀਂ ਗਾ ਵੀ ਜ਼ਿਆਦਾ ਵੀ ਆਟਾ ਜਿਹਾ ਹੀ ਲੱਗੂਗਾ ਆਪਾਂ ਨੂੰ, ਐ ਵਧੀਆ ਬਣਦਾ। ਦੇਖੋ
ਇਹ ਪਰੌਂਠੇ ਐਡੇ ਐਡੇ ਹੈਵੀ ਬਣਦੇ ਆ ਕਿ ਦੋ ਪਰੌਂਠਿਆਂ ਨਾਲ ਹੀ ਬੰਦੇ ਦਾ ਪੂਰਾ ਢਿੱਡ, ਵੈਸੇ ਤਾਂ ਇੱਕ ਨਾਲ ਹੀ ਪੂਰਾ ਐਂ ਢਿੱਡ ਹੈਵੀ ਹੁੰਦਾ, ਪਰ ਬੰਦਾ ਸਵਾਦ ਸਵਾਦ ਚ ਦੋ ਖਾ ਹੀ ਲੈਂਦਾ। ਤੁਸੀਂ ਵੀ ਜੇ ਬਣਾਓਗੇ ਨਾ ਤੁਹਾਨੂੰ ਪਤਾ ਚੱਲੂਗਾ, ਇਸੇ ਤਰੀਕੇ ਨਾਲ ਹੀ ਬਣਾਇਓ ਤੇ।
ਮਨਵੀਰ, ਇਹ ਪਤਾ ਕੀ ਹੈ, ਇਹ ਜੇ ਐ ਨਾ ਸਮਝੋ ਆਪਣੇ ਵੀ ਇੱਕ ਪਰੌਂਠਾ ਇਹ ਇਹ ਇੱਕ ਤਰ੍ਹਾਂ ਦੇ ਦੋ ਹੀ ਬਣ ਜਾਂਦੇ ਆ।
ਹੂੰ ਹੂੰ ਹਾਂਜੀ ਹਾਂਜੀ
ਕਿਉਂ ਕੁਛ ਓਨਾ ਹੀ ਤਾਂ ਆਪਣਾ ਆਲੂ ਦਾ ਹੋ ਗਿਆ ਸਮਾਨ, ਓਨਾ ਹੀ ਆਪਣਾ ਇਹਦਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਇੱਕ ਨਾ ਜੀ ਘਿਓ ਇੱਕ ਪਾਸੇ ਲਾਉਣਾ ਚਾਹੀਦਾ।
ਕਿਉਂਕਿ ਹੈਵੀ ਜ਼ਿਆਦਾ ਬਣ ਜਾਂਦਾ ਨਾ ਵੀ,
ਹਾਂ, ਆਹ ਦੇਖੋ ਘਿਓ ਨਾ ਮੈਂ ਇੱਕ ਪਾਸੇ ਤੇ ਲਾਇਆ ਤੇ ਘਿਓ ਜ਼ਿਆਦਾ ਨਹੀਂ ਲਾਉਣਾ ਚਾਹੀਦਾ ਗਾ, ਨਾਲੇ ਤਾਂ ਆਹ ਦੇਖੋ।
ਤੇ ਵਧੀਆ ਦੋਨੋਂ ਪਾਸੇ ਇੱਕ ਪਾਸੇ ਲਾਏ ਨਾਲ ਸਰ ਗਿਆ, ਨਹੀਂ ਫਿਰ ਜ਼ਿਆਦਾ ਤਲਿਆ ਜਾਂਦਾ ਨਾ, ਆਪਾਂ ਕਹਿੰਦੇ ਆ ਫਰਾਈ ਘੱਟ ਖਾਣਾ ਚਾਹੀਦਾ, ਤੇ ਵਧੀਆ ਸੁੱਕਾ ਡਰਾਈ ਜਿਹਾ ਪਰੌਂਠਾ ਬਣੂਗਾ ਵਧੀਆ।
ਹਾਂ,
ਜੇ ਤੁਸੀਂ ਲਾਉਣਾ ਤਾਂ ਤੁਹਾਡੀ ਮਰਜ਼ੀ ਆ।
ਤੇ ਆਹ ਦੇਖੋ ਜੀ, ਆਹ ਦੇਖੋ,
ਤੇ ਹੁਣ ਆਪਣਾ ਖਾਣ ਲਈ ਹੋ ਗਿਆ ਰੈਡੀ। ਆਪਾਂ ਇਹਨੂੰ ਦਹੀਂ ਦੇ ਨਾਲ ਤੇ ਚਟਨੀ ਲੈ ਲਈ ਪੁਦੀਨੇ ਦੀ ਤੇ ਆਪਣੀ ਪਿਆਜ਼ ਟਮਾਟਰ ਦੀ ਚਟਨੀ ਹੋ ਗਈ। ਆਪਣੇ ਚਟਨੀ ਬਹੁਤ ਸ਼ੌਂਕ ਨਾਲ ਖਾਂਦੇ ਆ, ਤੁਸੀਂ ਅਚਾਰ ਨਾਲ ਵੀ ਖਾ ਸਕਦੇ ਹੋ।
ਅੱਜ ਖਾਓ ਮੰਮੀ ਦੇ ਹੱਥਾਂ ਦੇ ਪਰੌਂਠੇ।
ਚਲੋ ਜੀ, ਆਪਾਂ ਇਹ ਦੇ ਰਹੇ ਹਾਂ ਪਹਿਲਾਂ ਸਭ ਤੋਂ ਵੱਡੇ ਪਰਿਵਾਰ ਦੇ ਮੈਂਬਰ ਨੂੰ, ਆਪਣੇ ਪਾਪਾ ਜੀ ਨੂੰ, ਤੇ ਇਹਨਾਂ ਤੋਂ ਰਿਵਿਊ ਲੈਂਦੇ ਆ ਕਿ ਕਿਵੇਂ ਬਣੇ। ਪਾਪਾ ਜੀ ਬਹੁਤ ਸ਼ੌਕੀਨ ਨੇ ਪਰੌਂਠਿਆਂ ਦੇ, ਸਭ ਤੋਂ ਜ਼ਿਆਦਾ ਕੁਝ ਨੇ, ਉਹਨਾਂ ਦੇ ਚਿਹਰੇ ਤੇ ਖੁਸ਼ੀ ਦੇਖ ਹੀ ਰਹੇ ਹੋ ਤੁਸੀਂ। ਹੁਣ ਇਹ ਰਿਵਿਊ ਦੇਣਗੇ। ਨਮਕ ਮਿਰਚ ਠੀਕ, ਮਿਰਚ ਠੀਕ ਹੈ ਭਾਈ? ਦੇਖੋ ਬਸ ਹੁਣ ਜੇ ਸਵਾਦ ਹੈ ਤਾਂ ਬਸ ਸਵਾਦ ਹੀ ਨੇ।